ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ। ਅੱਜ ਟੀਮ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਫਤਿਹਗੜ੍ਹ ਸਾਹਿਬ ਦਫ਼ਤਰ ਚੋਂ ਰਸਦਾਂ, ਜੋ ਜ਼ਰੂਰੀ ਸਮਾਨ ਹੈ ਭੈਣਾਂ ਵਾਸਤੇ, ਸੈਨੀਟਰੀ ਪੈਡ ਵਗੈਰਾ, ਹੋਰ ਜੋ ਵੀ ਸੁੱਕਾ ਰਾਸ਼ਨ ਹੈ, ਉਹ ਸਾਡੇ ਕੋਲੇ ਸੰਗਤਾਂ ਨੇ ਇੱਥੇ ਦਿੱਤਾ ਸੀ। ਉਹ ਅੱਜ ਸ੍ਰੀ ਹਰਗੋਬਿੰਦਪੁਰ, ਜੋ ਕਿ ਵਾਰਸ ਪੰਜਾਬ, ਅਕਾਲੀ ਦਲ ਵਾਰਸ ਪੰਜਾਬ ਦਾ ਜਿੱਥੇ ਕੈਂਪ ਲੱਗਿਆ ਹੈ, ਉੱਥੇ ਜਾ ਰਹੀ ਹੈ ਗੱਡੀ ਅੱਜ ਇੱਥੋਂ। ਸੋ ਸਾਰੇ ਸੁੱਕੀਆਂ ਰਸਦਾਂ, ਦਾਲਾਂ, ਹੋਰ ਜੋ ਵੀ ਜ਼ਰੂਰੀ ਸਮਾਨ ਹੈ, ਰਸਾਂ, ਅਚਾਰ, ਜੋ ਵੀ ਸਮਾਨ ਹੈਗਾ ਇੱਥੇ ਸਾਰਾ ਅੱਜ ਫਿਰ ਦੁਬਾਰਾ ਗੱਡੀ ਇੱਥੋਂ ਜਾ ਰਹੀ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਅਗਲਾ ਜੋ ਪ੍ਰੋਸੈਸ ਹੈਗਾ, ਜਿਵੇਂ ਘਰਾਂ ਦੇ ਵਿੱਚ ਸਫਾਈ ਕਰਨ ਵਾਲਾ ਤਸਲੇ, ਜੋ ਵੀ ਹੋਰ ਜ਼ਰੂਰੀ ਚੀਜ਼ਾਂ ਹੁੰਦੀਆਂ, ਉਹ ਲੈ ਕੇ ਜਾਣਾ ਹੈ। ਸੋ ਇੰਨੀ ਬੇਨਤੀ ਹੈ ਸਾਡੀਆਂ ਕਿ ਵੱਧ ਤੋਂ ਵੱਧ ਸੰਗਤਾਂ ਆਪ ਜਾ ਕੇ ਹੱਥੀਂ ਸੇਵਾ ਕਰਨ, ਤਾਂ ਕਿ ਉਹ ਘਰਾਂ ਦੀ ਸਫਾਈ ਕਰ ਸਕੀਏ ਆਪਾਂ, ਜਿੱਥੇ ਪਾਣੀ ਹੁਣ ਉਤਰ ਰਿਹਾ ਹੈ, ਹੌਲੀ ਹੌਲੀ ਨਾਰਮਲ ਹੋ ਰਿਹਾ ਹੈ। ਸੋ ਸਾਰਿਆਂ ਦੇ ਆਪਣੇ ਸਹਿਯੋਗ ਕਰਨਾ ਹੈ, ਸਾਰਿਆਂ ਨੇ ਰਲ ਮਿਲ ਕੇ। ਕੋਈ ਵੀ ਸਮਾਜ ਸੇਵੀ ਜਥੇਬੰਦੀ ਹੈ, ਕੋਈ ਇੱਦਾਂ ਨਹੀਂ ਹੋਣਾ ਚਾਹੀਦਾ ਕਿ ਕੌਣ ਕਿਹਦੇ ਵੱਲੋਂ, ਆਪਾਂ ਰਲ ਮਿਲ ਕੇ ਸਾਰਾ ਕੁਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।